ਹਾਂਜੀ ਅਸੀਂ ਜਾ ਰਹੇ ਹਾਂ ਜੀ ਅੱਜ ਜਾਗੋ ਤੇ ਇੱਕ
ਆ ਗਿਆ ਠੀਕ ਹੈ ਆ ਜਾਣਾ ਆਪਾਂ ਘੰਟੇ ਫਿਰ ਬੰਦ ਤੇ ਰੋਟੀ ਖਾਣੀ ਦੇਖ ਲੈ
ਆ ਕੇ ਫੋਨ ਕਰਦਾ ਜੇ ਆ ਕੇ ਟਾਈਮ ਨਾਲ ਜਾਣਾ ਉਹਨੇ ਕਰਨਾ।
ਨਹੀਂ ਨਹੀਂ ਰੁਕ ਜਾ ਤੂੰ ਚੁੱਪ ਤਾਂ ਕਰ ਆ ਗਿਆ ਤੇਰਾ ਠੀਕ ਹੈ ਆ ਗਿਆ
ਅਸੀਂ ਜਾ ਰਹੇ ਹਾਂ ਜੀ ਇੱਕ ਜਾਗੋ ਤੇ ਤਾਏ ਨੂੰ ਮੂਹਰੇ ਚੱਕਣਾ ਹੁਣ ਤੇ ਅਸੀਂ ਪਹੁੰਚ ਗਏ ਹਾਂ ਟੂਲ ਪਲਾਜ਼ੇ ਤੇ।
bhalwaan.
bhalwaan.
ਉਹ ਸਾਡੀ
bhalwaan
ਹੋਰ ਕਿੱਦਾਂ ਸਰ
ਕਿੱਦਾਂ ਲਵ you
ਭਾਈ ਉਹ ਉੱਥੇ ਲਾਓ ਗੱਡੀ ਭਾਈ ਉਹ ਉੱਥੇ ਲਾਓ ਗੱਡੀ
ਉਹੀ ਆ ਦੇਖ ਮੇਰੇ ਦੇਖੋ ਇੱਕ ਵਾਰੀ।
ਅੱਗੇ ਆ ਜਾਓ।
ਦੂਜੀ ਵੀਡੀਓ ਤੁਹਾਡੀ ਆਉਣੀ ਆ ਬਾਪੂ ਜੀ ਦੀ ਆਉਣੀ ਆ।
ਅੱਗੇ ਆ ਜਾਓ ਅੱਗੇ ਆ ਜਾਓ ਜਾਨ
ਭਾਈ ਉਹ ਉੱਥੇ ਲਾਓ ਗੱਡੀ
ਉਹ
ਅੱਗੇ
ਭਾਈ ਨਾਲੇ ਉਹ ਉੱਥੇ ਗੱਡੀ
ਠੀਕ ਹੈ ਛੋਟੇ ਆ ਜਾ ਆ ਜਾ ਕੋਈ ਨਹੀਂ ਆ ਜਾ ਮੇਰਾ ਭਰਾ ਆ ਜਾ ਆ ਜਾ
ਅੱਗੇ ਅੱਗੇ ਆ ਜਾਓ ਅੱਗੇ ਆ ਜਾਓ।
ਇੱਥੇ ਕਿਸੇ ਨੂੰ ਲਾ ਦੇ।
ਆ ਜਾਣਾ ਲਾ ਦੇਣਾ
ਪਿਆਰ ਹੈ ਜੀ ਭਰਾਵਾਂ ਦਾ ਮਿਲ ਲਈਏ ਭਰਾ ਨੂੰ। ਓਏ, ਅੱਜ ਝੋਟੀ ਲੈ ਕੇ ਨਹੀਂ ਆਏ ਅਸੀਂ ਅੱਜ ਇਹ ਚ ਆਏ ਆ ਛੋਟੀ ਚ ਓਏ ਖੜਕਦੀ ਤੂੰ ਹਾਂ ਕਿੱਦਾਂ ਠੀਕ ਹੈ ਕਾਇਮ ਆ
ਪਤਾ ਕੀ ਆ? ਮੈਂ ਜਦੋਂ ਕੰਮ ਨਹੀਂ ਬਹੁਤ ਸੋਹਣੀ ਲੱਗਦੀ ਆ ਵੀਡੀਓ।
ਹੈਂ? ਆ ਜਾ ਆ ਜਾ।
ਕੱਪੇ ਵਾਂਗਿਆ ਕੇ
ਡਿਊ- ਡਿਊਟੀ ਵੀ ਤੁਸੀਂ ਕਰਨੀ ਕਿ ਨਹੀਂ ਕਰਨੀ?
ਭਾਈ ਡਿਊਟੀ ਖੁੱਲੀ ਚੱਲਦੀ ਪਈ ਆਪਣੀ ਬੁੱਲੇ ਲੁੱਟਦੇ ਜ਼ਿੰਦਗੀ ਦੇ।
ਕਿਹੜਾ ਕਿਹੜਾ ਪਿੰਡ ਆਪਣਾ ਭਰਾ?
ਬਰਾਮੇ ਹੀ ਆ ਭਾਜੀ ਲੋਕਲ ਹੀ ਆਪਾਂ ਇੱਥੇ।
ਆਏ ਹਾਏ ਝੋਟਿਆ। ਨਸ਼ਾ ਕਦੋਂ ਛੱਡਣਾ ਹੁਣ ਫੇ?
ਨਸ਼ਾ ਭਾਈ ਆਪਾਂ ਕਰੀਦਾ ਹੀ ਨਹੀਂ।
ਆਏ ਹਾਏ।
ਪਰ ਆਪਾਂ ਦੱਸਣਾ ਨਹੀਂ ਪਤਾ ਨਹੀਂ ਲੱਗਣ ਦੇਈਦਾ।
ਠੀਕ ਹੈ ਠੀਕ ਹੈ। ਉਹ ਠੀਕ ਹੈ ਝੋਟਿਆ ਵਧੀਆ ਕਾਇਮ ਆ ਚਲੋ ਬਲੌਗ 'ਚ ਪਾ ਲੈਣਾ ਤੁਹਾਨੂੰ ਠੀਕ ਹੈ?
ਵਧੀਆ ਵਧੀਆ ਭਾਜੀ ਹੋਰ ਠੀਕ ਆ ਜੀ ਬਾਬਾ ਬਾਪੂ ਭਾਜੀ ਇੱਧਰ ਆ ਭਾਈ ਸਨੈਪ ਹੋਰ ਮੈਂ ਇੱਕ।
ਓਕੇ ਓਕੇ ਜਰੂਰ ਜਰੂਰ ਜਾਨੇ ਹਾਂ ਉਹ ਵੀ ਬੰਦੇ ਮਾਮਾ ਉਧਰ ਹਾਰਨ ਮਾਰਦੇ ਆ।
ਮੈਨੂੰ ਵੀ ਲੈ ਲਾ ਮੈਂ ਵੀ ਆ। ਉਹ ਮਰੀ ਜਾਂਦੇ ਹੁਣ ਮਾਹੌਲ ਤਾਂ ਮੱਚਦੇ ਰਹਿਣੇ ਇੱਥੇ ਉਹ ਭਾਜੀ ਰੋ ਜਾ ਯਾਰ ਡਿਊਟੀਆਂ ਤਾਂ ਸਾਂਭੀ ਜਾਣੀਆਂ ਡਿਊਟੀਆਂ ਚੱਲਦੀਆਂ ਰਹਿੰਦੀਆਂ ਭਾਈ ਯਾਰ।
ਚਲੋ ਉਧਰ ਆਪਣਾ ਡਿਊਟੀ ਵੀ ਸਾਂਭੋ ਝੋਟਿਓ। ਕਿਤੇ ਆਖਰੀ ਡਿਊਟੀ ਨਾ ਹੋਵੇ ਅੱਜ ਤੁਹਾਡੀ ਇੱਥੇ।
ਨਾ ਨਾ ਨਾ। ਟੂਲ ਆਪਾਂ ਬੰਦੇ ਕਰਾ ਦੇਣਾ ਭਾਈ ਆਪਾਂ ਟੂਲੇ ਬੰਦ ਕਰਾ ਦੇਣਾ।
ਬੰਦ ਕਰਾ ਦੇਣਾ।
ਚੱਕ ਭਾਈ ਟੂਲੇ ਬੰਦ ਹੋ ਗਿਆ ਉਹ ਬੰਦ ਕਰ ਦੇ।
ਚੱਲ ਓਕੇ ਚੰਗਾ ਚੰਗਾ
ਬੋਲੋ ਜਾ
ਰੁਕ ਰੁਕ।
ਆ ਜਾ ਆ ਜਾ।
ਆ ਜਾ ਆ ਜਾ ਆ ਜਾ
ਆਓ ਭਲਵਾਨ ਜੀ ਬਾਹਰ ਆਓ ਵੀਰ ਜੀ।
ਕਿੱਦਾਂ ਕਿ-
ਮੈਂ ਵੀਰ ਜੀ ਅੰਮ੍ਰਿਤਸਰੋਂ ਆ।
ਅੱਛਾ ਨਹੀਂ ਉਹ ਠੀਕ ਹੈ ਜਾਨੇ ਕਿਵੇਂ ਆ ਲਵ you ਮੇਰਾ ਭਰਾ ਅਸੀਂ ਜਾਗੋ ਤੇ ਚੱਲੇ
ਹਾਂਜੀ ਹਾਂਜੀ ਵਧੀਆ ਵੀਰ ਜੀ ਲਵ you to ਵੀਰ ਜੀ। ਨਹੀਂ ਵੀਰ ਜੀ ਮੈਨੂੰ ਜਾਂ ਆਈਡੀ ਜਾਂ ਆਪਣਾ ਨੰਬਰ ਦੇ ਕੇ ਜਾਓ।
ਮੈਨੂੰ ਆਈਡੀ ਤੇ ਮੈਸੇਜ ਕਰ ਦੇ ਹੁਣੇ ਮੈਂ ਦੇਖ ਲੈਣਾ
ਨਹੀਂ ਮੈਨੂੰ ਨੰਬਰ ਦੇ ਕੇ ਜਾਓ ਆਪਣਾ। ਤੇ ਹੋਰ ਵੀਰ ਜੀ ਕੋਈ ਸੇਵਾ ਪਾਣੀ?
ਐਨ ਕਿਵੇਂ ਜਾਨੇ ਲਵ you ਮੇਰਾ ਭਰਾ ਓਕੇ
ਲਵ you to ਵੀਰ ਜੀ।
ਚਲੋ ਵੀ ਝੁੱਟਿਓ ਦੇਖੋ ਜੀ ਪਿਆਰ ਆ ਭਰਾਵਾਂ ਦਾ ਬੜੀ ਖੁਸ਼ੀ ਹੋਈ ਭਾਜੀ ਖੁਸ਼ੀ ਹੋਈ ਹੈ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਹੁਣ ਅਸੀਂ ਚੱਲੇ ਜਾਗੋ ਤੇ ਮੋਰੇ ਤਾਏ ਨੂੰ ਚੱਕਾਂ ਚੱਕਣਾ। ਠੀਕ ਹੈ ਤਾਏ ਨੂੰ ਅੱਜ ਮਿਲਣਾ ਬੜੇ ਚਿਰਾਂ ਬਾਅਦ ਅਹ, ਤੇ ਬਾਕੀ ਤਾਏ ਨੂੰ ਆਪਾਂ ਹੁਣ ਮਿਲਣਾ ਆ ਬੜੇ ਚਿਰਾਂ ਬਾਅਦ 20 25 ਦਿਨਾਂ ਬਾਅਦ ਮਿਲਣਾ ਹੈ ਜਾਗੋ ਤੇ ਚੱਲੇ ਨਾਲੇ।
ਆ ਲਿਆ ਗਿਆ ਤੁਹਾਨੂੰ ਦਿਖਾਉਣੇ ਆ ਕਿੰਨੀ ਖੁਸ਼ੀ ਹੁੰਦੀ ਉਹਨੂੰ।
ਆ ਤਾਏ ਦਾ ਦੇਖੋ ਚਿਹਰਾ ਕਿੱਦਾਂ ਕਿੰਨੇ ਚਿਰਾਂ ਬਾਅਦ ਅਸੀਂ ਮਿਲਣਾ ਅੱਜ। ਤੇ ਬਾਕੀ ਥੱਕਿਆ ਸੀ ਨਾਲੇ ਹਜੂਰ ਸਾਹਿਬ ਤੋਂ ਆਇਆ ਆ ਕੇ ਕਹਿੰਦਾ ਮੈਂ ਹਲੇ ਪਹੁੰਚਿਆ ਹੀ ਆ ਬੱਸ ਹੋਈ ਹੋਆ ਪਹਿਲਾਂ ਕਹਿੰਦਾ ਰਹਿਣ ਹੀ ਦਿਓ ਯਾਰ ਤੁਸੀਂ ਜਾ ਆਓ।
ਨਾਲੇ ਥੱਕਾ ਸੀ ਮਿਲਣ ਕਰਕੇ ਦੁਬਾਰਾ ਉੱਠਿਆ ਉਹ। ਕਹਿੰਦਾ ਮੈਨੂੰ ਰਹਿਣੇ ਦਿਓ ਯਾਰ। ਮਿਹਨਤ ਹੀ ਆ।
ਦੂਜੀ ਵਾਰੀ ਮੈਂ ਫੇਰ ਕਿਹਾ ਮੈਂ ਕਿਹਾ ਤਾਇਆ ਚੱਲ ਪਾ। ਕਹਿੰਦਾ ਆ ਜਾਓ ਫੇਰ ਮੈਂ ਤਿਆਰ ਹੀ ਆ।
ਚਲੋ ਪੁੱਤਰੋ ਚਲੋ ਪੁੱਤਰੋ।
ਆ ਪਿਆਰ ਆ। ਬਾਕੀ ਮਿਲਦੇ ਆ। ਲਓ ਜੀ ਤਾਏ ਨੂੰ ਲੱਗਿਆ ਚੱਕਣ। ਆਏ। ਟਣਣਣਣਣਣੇ, ਟਣਣਣਣਣਣੇ, ਟਣਣਣਣਣਣੇ। ਨਹੀਂ ਤੇਰਾ ਦਿਲ ਲੱਗ ਗਿਆ ਮੇਰੇ ਬਿਨਾਂ। ਨਹੀਂ ਤੂੰ ਕਿੱਦਾਂ ਕੱਢ- ਟਣਣਣਣਣਣੇ।
ਉਹ ਦਿਲ ਹੁਣ ਕਰੀਏ
ਚੱਲ ਬੈਠ ਬੈਠ ਬੈਠ। ਮੋਹਰੇ ਬੈਠ ਚੱਲ ਇੱਥੇ ਮਗਰ ਬੈਠ ਮਗਰ ਤੰਗ ਹੋ ਜਾਣਾ ਸੀ। ਚਾਚਾ ਇਹਨੂੰ ਉਹ।
ਚੱਲ ਪਰੇ ਨੂੰ ਜਾ ਜਾ
ਜਾ ਇਹਨੂੰ ਸੁੱਕ ਪਰਲੇ ਪਾਸੇ ਤਾਏ ਨੂੰ ਬਿਠਾ ਪਰਲੇ ਪਾਸੇ।
ਪਰਲੇ ਪਾਸਾ ਕੀ ਖੋਲੀ ਸੀ ਆ ਜਾ
ਆ ਜਾ।
ਇੱਧਰ ਨੂੰ ਜਾ ਰਿਹਾ ਨੂੰ ਤਾਂ ਮੇਰੀ ਗੱਲ ਬੜੀ ਲਿਆਉਣੀ ਲਿਆਂਦੀ ਨਹੀਂ ਫਿਰ ਕਹਿੰਦਾ ਰਹਿਣ ਦੇ ਛੱਡ ਪਰੇ।
ਓਏ ਅਮਨੂ ਕੁਰਸੀ ਮੂਹਰੇ ਕਰ ਓਏ ਕੁਰਸੀ ਮੂਹਰੇ ਕਰ।
ਟਣਣਣਣਣੇ। ਆ
ਚੱਲ।
ਤਾਇਆ ਪਿੰਡਾਂ ਵਿੱਚ ਹੀ ਕੋਰਾ ਜਾਂਦਾ।
ਹੈ?
ਪਿੰਡਾਂ 'ਚ ਹੀ, ਬੁੱਕੜ ਪਿੰਡ ਨੂੰ
ਆਹੋ ਜਾਂਦਾ ਹੀ ਆ ਸਿੱਧਾ ਛੱਡ ਦਿਓ ਇਹਨੇ।
ਛੱਡ ਛੱਡ ਦਿਓ।
ਛੱਡ ਦਿਓ ਹੁਣ ਸਿੱਧਾ ਹੀ ਆ ਜੀ ਆ ਟਣਾ ਤਾਂ ਹੋਈ ਹੋਈ ਆ ਮੈਂ ਤਾਂ ਰਜਾਈ ਚ ਵੜਿਆ।
ਟਣਣਣਣਣੇ।
ਮੈਂ ਤਾਂ ਕਿ ਮੈਂ ਸੁੱਤਾ ਹੋਣਾ ਤਾਂ ਯਾਰ।
ਰੋੜੀਆਂ ਰੂੜੀਆਂ ਖਾ ਕੇ ਇਹ ਦੁਪਹਿਰੇ ਮੈਨੂੰ ਕਿਹਾ ਕੀਤਾ ਫੋਨ
ਚੱਲ ਦੋ ਕੁ ਮਿੰਟ ਆਪਾਂ ਚੱਲ ਜਾਣਾ ਕੋਈ ਨਹੀਂ
ਆਹੋ ਇਹ ਸਿੱਧਾ ਜਾਣਾ ਸੀ
ਇਹ ਰੰਗ ਰੁੰਗ ਬੜਾ ਸਾਫ ਹੋ ਗਿਆ ਤੇਰਾ
ਹੈ ਸਿੱਧਾ ਦੱਬੀ ਚੱਲ ਦੱਬੀ ਚੱਲ ਦੱਬੀ ਚੱਲ।
ਸਿੱਧਾ ਰਸਤਾ ਵੀ ਦੇਖ ਸੀ ਇਹ
ਰੰਗ ਰੁੰਗ ਤੇਰਾ ਬੜਾ ਸਾਫ ਹੋਇਆ ਤਾ।
ਬਹੁਤ ਇੱਥੇ ਕੋਰੇ ਚ ਰਹਿੰਦੇ ਆ ਨਾ ਬਰਫ਼ ਪੈਂਦੀ ਹੈ ਬਹੁਤ।
ਤੇ ਲਈ ਇੱਕ ਰਿਸ਼ਤਾ ਦੇਖ ਲਿਆ ਮੈਂ ਤਾਂ।
ਵਧੀਆ ਕੀਤਾ।
ਮੈਂ ਦੇਖਿਆ ਹੀ ਆ ਕਰਨਾ ਨਹੀਂ।
ਅਹ ਕ- ਕਰੀ ਨਾ ਦੇਖੀ ਚੱਲ ਦੇਖੇ ਵਾਲੇ ਤਾਂ ਕਈ ਕਹਿੰਦੇ ਆ। ਹੂੰ।
ਫੇਰ
ਵਾਹ ਵੇ ਵਾਹ
ਕਿੱਦਾਂ ਪਿੰਡ ਠੀਕ ਠਾਕ ਹੈ ਹਾਂ
ਰਹੂਗੀ ਭੈਣ ਦਾ ਹੋਰ ਹੋਰ ਇੱਥੋਂ ਮੋੜ ਇੱਥੋਂ ਆ ਦੇ।
ਰਾਹ ਸਾਨੂੰ ਲੱਭਦਾ ਨਹੀਂ ਅਲਝ ਗਏ ਆ।
ਨਹੀਂ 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 ਲੋਕੇਸ਼ਨ ਨਹੀਂ ਆ ਆ ਤਾਂ ਵਧੀਆ ਆਹੀ ਹੈ ਬਸ ਤੈਨੂੰ ਮੈਂ ਤੇ
ਲੋਕੇਸ਼ਨ ਲੋਕੇਸ਼ਨ ਤੈਨੂੰ ਭੇ- ਲੋਕੇਸ਼ਨ ਤੈਨੂੰ ਭੇਜਦੀ ਆ ਦੇ।
ਤਾਂ ਸਹੀ ਜਾ ਰਹੇ ਆ।
ਤੈਨੂੰ ਭੇਜ
ਨਿਕਲਦੇ ਨਹੀਂ ਯਾਰ
ਸਹੀ ਸਹੀ ਹੈ ਸਹੀ ਹੈ
ਆ
ਹੈ ਸਹੀ ਆ?
ਸਹੀ ਹੈ ਸਹੀ ਹੈ ਸਹੀ ਹੈ। ਬਿਲਕੁਲ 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 ਸਹੀ ਹੈ।
ਦੂਜੀ ਸੜਕ ਕਿੱਥੇ ਚੱਲੀ ਆ?
ਦੂਜੀ ਉਹ ਚਲੀ ਲਵਲੀ ਨੂੰ ਜਿੱਥੇ ਪੜ੍ਹਦੇ ਰਹੇ ਆ।
ਹੈਂ, ਲੈ।
ਹਾਂ ਪੀਯੂ ਕੀਤੀ ਨਹੀਂ ਉੱਥੇ?
ਕੀ ਕੀਤੀ?
ਪੀਯੂ।
ਲਿਖਤਾ ਬੀਟੀਸੀ ਭੱਲਾ।
ਤੈ ਤੈ ਆਜੀ।
ਬੀਟੀਸੀ ਬੰਦਾ ਹਾਂ। ਹਾਂਜੀ। ਹਾਂਜੀ।
ਆਜੀ।
ਫਸੇ ਬੈਠੇ ਆ ਭਰਾਵਾ।
ਤੈ
ਇੱਕ ਦੋ ਵਾਰ ਤਾਂ ਤਾਂ ਤੂੰ ਉੱਤੋਂ ਨੂੰ ਮੰਨ ਗਈ।
ਹੈਂ ਹਾਂ।
ਤੈ
ਹਾਂਜੀ ਹਾਂਜੀ। ਦੱਸੋ
you are you are best guy
ਹੈਂ? ਇਹ ਗਾਣਾ ਖਾਈਦਾ।
ਨਹੀਂ you are the best guy
ਨਹੀਂ ਦਾਰੀ ਮੈਂ ਦੇਖਿਆ ਹੋਣਾ ਯਾਰ।
ਫਿਰ ਭੇਜੀ ਦੇ
ਕਹਿੰਦਾ
ਮਤਲਬ ਤੂੰ ਬਹੁਤ ਵਧੀਆ ਇਨਸਾਨ ਆ।
ਬਸ ਮੈਂ ਹਾਂ ਵਧੀਆ ਠੀਕ ਹੈ।
ਉੱਤੋਂ ਕੱਢ ਬਲਵਾਨਾਂ ਵਾਲ ਲੋਕੇਸ਼ਨ ਕੱਢ ਯਾਰ
ਹੈ ਲੋਕੇਸ਼ਨ ਤਾਂ ਇਹਨੂੰ ਲੋਕੇਸ਼ਨ ਹੀ ਹੈ ਤਾਂ।
ਵਧੀਆ ਹੈ ਵਧੀਆ। ਲੋਕੇਸ਼ਨ ਹੀ ਆ ਲੋਕੇਸ਼ਨ ਤੇ ਕਰਨਾ ਕਬਰ।
ਗੱਡੀ ਚਲਾ।
ਹਾਂ ਗੱਡੀ ਚਲਾ ਤੂੰ ਹੁਣ ਸ਼ੇਰ ਬਣ ਕੇ।
ਗੱਡੀ ਚਲਾਉਂਦਾ ਦੇਖੀ।
ਏਦਾਂ ਨਾ ਕਮਾ ਬਈ।
ਆਹ ਚੱਕ ਕੇ ਬਾਹਰ ਨਾ ਰੱਖ ਦੇ ਤੈਨੂੰ
ਹੈਂ ਆ ਤਾਂ ਤੱਕ ਮਾਰੇ।
ਇਹ ਤਾਂ ਤਾਇਆ ਗੱਡੀ ਚਲਾਉਂਦਾ ਦੇਖੀ।
ਹੈਂ ਹੈਂ।
ਤਾਂ
ਉੱਥੋਂ ਤਾਂ ਨਹੀਂ ਸੀ ਪਿੱਛੇ।
ਨਹੀਂ ਨਹੀਂ ਨਹੀਂ।
ਦੰਦ ਠੀਕ ਹੈ ਤੁਹਾਨੂੰ ਤੇ ਨੀ ਦਰਦ ਕਰਦਾ
ਹੈ
ਉਹ ਨਹੀਂ ਦਰਦ ਕਰਦਾ ਹੁਣ ਐਨ ਠੀਕ ਹੈ ਰੋਟੀ ਸਹੀ ਖਾ ਹੁੰਦੀ ਹੈ।
ਹੈ
ਚਿੱਟੀ ਪੱਤੇ ਵਾਲੀ
ਰੋਟੀ
ਕਿਹੜਾ ਦੁਖਦਾ ਕਿਹੜਾ ਦੀ?
ਸਿੱਧੀ ਜਾਂਦੀ
ਆਹ ਆ ਜਿਹੜਾ।
ਉਹ ਤੂੰ ਉਂਗਲੀ ਰੱਖ ਲਈ ਯਾਰ ਜਿਹੜਾ ਦੁਖਦਾ ਸੀ ਸਾਈਡ ਅੱਛਾ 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 ਠੀਕ।
ਆ ਤਾਂ ਯਾਦ ਦਿਖਾ ਤਾ ਤਾਂ ਤੈਨੂੰ ਹੁਣ ਕਿੰਨਾ ਕੁ ਦਿਖਾਣਾ।
ਹੁਣ ਠੀਕ ਹੈ
ਹੁਣ ਬਿਲਕੁਲ ਸਹੀ ਐ ਸਹੀ ਹੈ ਰੋਟੀ ਸਹੀ ਖਾ।
ਇਹ ਮਸਰੋੜੇ ਰੋੜੇ
ਗੰਨਾ ਵੀ ਚੂਪ ਕੇ
ਨਹੀਂ ਤੇਰਾ ਦਿਲ
ਹਨਾ ਇਹ ਤਾਂ
ਦੇਖਿਆ ਮੈਂ।
ਅੱਛਾ ਤੇਰਾ ਦਿਲ ਲੱਗ ਗਿਆ ਸੀ ਸਾਡੇ
ਕਿੱਥੇ
ਇਹਨੂੰ ਪੁੱਛ ਲੈ ਬੰਦੇ ਨੂੰ
ਮੇਰਾ
ਦਿਲ ਦੁਲ ਤਾਂ ਏਦਾਂ ਹੀ ਆ ਤੈਨੂੰ ਪਤਾ ਹੀ ਆ ਦਿਲ ਫੇ
ਇਹਨੂੰ ਪੁੱਛ ਬੰਦੇ ਨੂੰ
ਆ ਦੇ ਸੱਜੇ ਨੂੰ ਜਾਣਾ ਹੁਣ ਇਧਰੋਂ।
ਦੂਜੀ ਥੱਲੇ ਕਰ ਸ਼ੀਸ਼ਾ
ਯਾਰ ਕਿੱਦਾਂ ਜ਼ਿਆਦਾ ਕਿੱਦਾਂ ਠੀਕ ਹੈ?
ਭਾਜੀ ਮਹਾਰਾਜ ਜੀ ਕੁੱਕੜ ਪਿੰਡ ਜਾਣਾ ਵੱਡੇ ਭਾ।
ਭਾਜੀ ਇੱਥੋਂ ਨਾਲ ਹੀ ਹੈ ਨਾ ਖੱਬੇ ਹੋ ਜਿਓ ਸੱਜ ਸੱਜੇ ਹੋ ਜਿਓ ਹਾਂਜੀ ਹਾਂਜੀ ਭਾਜੀ ਪਛਾਣ ਲਿਆ।
ਭਾਜੀ ਸਾਨੂੰ ਪਛਾਣ ਲਿਆ ਤਾਂ?
ਨਾ ਲੈ ਕੌਣ ਆ?
bhalwaan ਭਾਜੀ।
ਆਪ ਚੱਲ ਬਈ ਸ਼ੇਰਾ।
ਓਕੇ ਯਾਰ ਲਵ you love you ਭਾਜੀ ਬਸ thank you ਅਪ
ਲਵ ਲਵ ਜੀ ਮਿਲਦੇ ਆ ਮੁੜ ਕੇ। ਆਪ ਪਿੰਡ।
ਤਾਂ
ਦੇਖੀ ਹੈਗਾ ਤੇ ਯਾਰ
ਹਾਂ।
ਮੇਰੀ ਗੱਲ ਸੁਣੋ
ਹਾਂਜੀ।
ਉਧਰ ਦੀ ਵੜ ਜਾਂਦੇ ਭਾਜੀ ਇੱਥੇ
ਹੈ ਰੋਡ ਥੱਲੇ ਪੁਲ ਤੋਂ
ਅੱਖਾਂ 'ਚ ਲਾਈਟ ਤੇ ਨਹੀਂ ਤੰਗ ਤੰਗ ਹੈ ਨਾ
ਨਹੀਂ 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 ਕੋਈ ਤੰਗ ਨਹੀਂ। ਖੁਸ਼।
ਤੇਰੇ ਦਿਲ ਲੱਗ ਗਿਆ ਨਹੀਂ ਯਾਰ
ਦਿਲ ਤੇ ਤੈਨੂੰ ਹੁਣ ਦੱਸੀ ਹੈ ਨਾ ਕਿੰਨੀ ਕੁ ਵਾਰ ਦੱਸਾਂ ਦਿਲ ਲਾਉਣਾ ਪੈਂਦਾ ਯਾਰ।
ਵਿਚਾਰਾ ਇੱਥੇ ਦਾ ਆਇਆ ਖੁਸ਼
ਲਓ।
ਖੁਸ਼ ਐ ਚਿੱਲ ਕਰਦਾ ਚਿੱਲ ਕਰਦਾ।
ਤਾਇਆ ਤਾਇਆ ਅਪ
ਹਾਂਜੀ। ਆਪ
ਤਾਇਆ ਵੈਲੈਂਟਾਈਨ ਡੇ ਚੱਲਦੇ ਦਿਨ ਚੱਲਦੇ ਆ ਪਿਆਰਾਂ ਵਾਲੇ ਦਿਨ ਤੇਰਾ ਕੀ ਵਿਚਾਰ ਆ ਉਹਨਾਂ ਤੇ
ਚਲਾਓ ਫੇਰ ਚੱਲਦੇ ਆ ਤਾਂ ਸਾਡਾ ਕੋਈ ਵਿਚਾਰ ਨਹੀਂ।
ਸਾਡੇ ਚੱਲਣ ਦੇ ਤੂੰ
ਸਾਡੇ ਚੱਲਣੇ
ਤਾਂ ਇੱਕ ਇਹਨਾਂ ਚ ਦਿ- ਦਿਨ ਆਉਂਦਾ ਆ ਹੱਗ ਡੇ
ਅਗਡੇ
ਐ ਇੱਕ ਆਉਂਦਾ ਆ ਪ੍ਰੋਮਿਸ ਡੇ ਪ੍ਰੋਮਿਸ ਡੇ
ਆਏ ਹੈ? ਪ੍ਰੋਮਿਸ ਡੇ ਅੱਛਾ।
ਯਕੀਨ ਦੇ
ਯਕੀਨ ਡੇ
ਹਾਂ ਯਕੀਨ ਡੇ।
ਤੇ ਇੱਕ ਆਉਂਦਾ ਆ ਕਿੱਕ ਡੇ
ਕੇਕ ਡੇ ਬੜੇ ਦਿਨ ਆਉਂਦੇ ਆ, ਵਧੀਆ ਵਧੀਆ।
ਦਿਨ ਵੀ ਵਧੀਆ ਨਾ ਵੀ ਆਵੇ
ਠੀਕ ਹੈ ਇੱਕ ਆਉਂਦਾ ਆ ਪ੍ਰਪੋਜ਼ ਡੇ
ਰੋਜ਼ ਡੇ?
ਤਾਂ ਤੈਨੂੰ ਕਦੇ ਕਿਸੇ ਕੁੜੀ ਨੇ ਪ੍ਰਪੋਜ਼ ਕੀਤਾ
ਉਹ ਕੀ ਹੁੰਦਾ?
ਮਤਲਬ ਕਿਸੇ ਨੇ ਕਿਹਾ ਹੋਵੇ ਕਿ ਕਿ ਕਿ- ਕਿਸੇ ਨੇ ਤੈਨੂੰ ਕਿਸੇ ਨੇ ਕਿਹਾ ਹੋਵੇ ਕਿ ਜੀਤੀ ਤੇਰੇ ਨਾਲ ਜਿੰਦ ਵੱਸਦੀ।
ਸੁਨੇਹਾ ਘੱਲਿਆ ਕਹਿੰਦੇ ਫਿਰ ਤੂੰ ਪਸੰਦ ਆ ਮੈਨੂੰ
ਮੈਨੂੰ ਕਿਹਨੇ ਕਹਿਣਾ ਕੋਈ ਨਹੀਂ ਕਹਿੰਦਾ।
ਲੜਕੀ ਨੇ ਪਹਿਲੀਆਂ ਚ
ਲੈ ਦੱਸ ਪਹਿਲੀਆਂ ਗੱਲਾਂ ਕਰੀ ਜਾਂਦਾ ਇੰਨਾ ਚਿਰ ਜੀਤਾ ਰਹਿੰਦਾ ਕੋਈ? ਇਹ ਆ ਬਈ ਆ ਗਈ ਜੀ ਕੁੱਕੜ ਪਿੰਡ ਆ ਗਿਆ ਮੁਰੇ
ਤਾਂ ਦੱਸ ਹੀ ਕਿੰਨੀ ਵਾਰੀ ਜ਼ਿੰਦਗੀ 'ਚ ਪਿਆਰ ਹੋਇਆ
ਉਹ ਕੋਈ ਨਹੀਂ ਹੋਇਆ ਭਰਾਵਾ ਤੂੰ ਬੁੱਢੇ ਬਾਰੇ ਜਾਣਦੇ ਹੁਣ।
ਕੋਈ ਪਿਆਰ ਨਹੀਂ ਹੋਇਆ
ਨਹੀਂ।
ਉਹ ਉੱਥੇ ਜਾਣਾ ਉਹਨਾਂ ਜਿੱਥੇ।
ਪਿਆਰ ਹੋਇਆ ਹੁੰਦਾ ਤਾਂ ਵਿਆਹ ਨਾ ਹੋਇਆ ਹੁੰਦਾ
ਆ ਬਸ।
ਇਹ ਰਾਏ ਦਾ ਘਰ ਉੱਧਰ ਹੀ ਹੈ
ਹਨਾ ਡਿੰਗਣਿੰਗ ਡਿੰਗਣਿੰਗ ਡਿੰਗ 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 ਇਹ ਮੈਂ ਤਾਂ ਮਿਊਜ਼ਿਕ ਦੇ ਰਿਹਾ ਕਿਉਂਕਿ ਮਗਰ ਮਿਊਜ਼ਿਕ ਲਾ ਨਹੀਂ ਸਕਦੇ ਆਪਾਂ ਜੀ।
ਹੂੰ।
ਉਹਨਾਂ ਫਿਰ ਬਲੌਗ ਚੱਲਣ ਨਹੀਂ ਦਿੰਦੇ ਉਹ। ਜਿਹੜੇ ਪਿੱਛੇ ਗਾਣੇ ਚੱਲਦੇ ਡੀਜੇ ਤੇ। ਟਿੰਗੜਿੰਗ ਟਿੰਗੜਿੰਗ ਟਿੰਗ ਡਿੰਗ ਡਿੰਗ ਟਿੰਗੜਿੰਗ ਟਿੰਗੜਿੰਗ ਟਿੰਗ ਟਿੰਗ ਟਿੰਗ।
ਇਧਰੋਂ ਸਹੀ ਹੈ ਨਾ ਪਿੰਡਾਂ ਜੀ।
ਹੋਰ ਪਿੰਡਾਂ 'ਚ ਹੀ ਪਤਾ ਹੁਣ ਇਹ ਤਾਂ ਤਾਏ ਨੂੰ ਦੇਖਣਾ ਫੇਰ ਮੁੜਨਾ ਪੈਣਾ ਆਪਾਂ ਨੂੰ ਯਾਰ।
ਹੋਰ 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 ਲੈ ਇਹ ਤਾਂ ਰਾਹ ਸਿੱਧਾ ਹੈ ਯਾਰ।
ਤਾਂ ਅੱਜ ਮੈਨੂੰ ਇੰਨੀ ਖੁਸ਼ੀ ਹੋਈ ਹੈ ਨਾ
ਹੂੰ।
ਮੈਨੂੰ ਉਹ ਬਹੁਤ ਹੋਈ ਆ।
ਨਹੀਂ ਮੈਨੂੰ ਬਹੁਤ ਹੋਈ।
ਅੱਛਾ।
ਕਿਉਂਕਿ ਅੱਜ ਤਾਂ ਦਿਨ ਬਚਾ ਰਿਹਾ।
ਹਾਂ, ਵਿਚਾਰਿਆ ਮੈਂ ਅੱਗੇ ਵੀ ਵਿਚਾਰਦਾ ਹੀ ਆ। ਕਦੇ ਵੀ ਨਹੀਂ ਕਿਤੇ ਭੁਲੇਖਾ ਲੱਗ ਜਾਂਦਾ।
ਮੰਗਲ ਐ ਤੇ ਛੱਡਦਾ ਹੀ ਆ।
ਵੱਖਰੀ ਗੱਲ ਹੋਇਆ ਜੇ ਕਿਤੇ ਭੁਲੇਖਾ ਲੱਗ ਐਤਵਾਰ ਵੀਰਵਾਰ।
ਮੰਗਲਵਾਰ। ਛੱਡਣਾ ਆ।
ਮੈਂ ਕਿਹਾ ਜੋ ਮਰਜ਼ੀ ਹੋਵੇ ਕਿਤੇ ਖਿਆਲ ਭੁੱਲ ਜਾ ਹੈ?
ਤਾਂ ਫਿਰ ਦਿਨ ਤਾਂ ਦੋ ਰਹਿ ਗਏ ਵਿੱਚ ਸਾਰੇ। ਦਿਨ ਤਾਂ ਫਿਰ ਦੋ ਰਹਿ ਗਏ ਨਾ ਤਿੰਨਾਂ ਨੂੰ ਛੱਡ ਕੇ।
ਬਸ ਵੀ ਤਿੰਨ ਦੋ ਤਿੰਨ ਦਿਨ ਬਹੁਤ ਹੁੰਦੇ ਆ।
ਹਾਂ ਸਹੀ ਹੈ
ਮਤਲਬ ਕੁਝ ਹੋ ਜਾਏ ਇਹ ਦਿਨਾਂ 'ਚ ਪੀਣੀ ਨਹੀਂ।
ਨਾ ਪੀਣੀ ਨਾ ਮੀਟ ਖਾਣਾ।
ਖਾਂਦਾ ਯਾਰ
ਬੱਲਾ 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 ਆ ਪੀਂਦਾ ਤਾਂ ਹੈ ਹੀ ਨਹੀਂ ਹੂੰ।
ਪੀਂਦਾ ਤਾਂ ਹੈ ਹੀ ਨਹੀਂ ਚਲ ਛੱਡੋ ਉਹ ਤਾਂ ਗੱਲ ਛੱਡ ਤੂੰ ਵੀਰ ਅੱਗੇ ਲਾਲੇ ਦੀ ਸੀ।
ਅੱਛਾ
ਉਹ ਵੀ ਛੱਡਤੀ ਬਿਲਕੁਲ। ਨਹੀਂ ਨਹੀਂ ਸਹੀ ਗੱਲ ਹੈ ਜਿਹੜੀ ਗੱਲ ਸਹੀ ਆ ਕੋਈ ਚੱਕਰ ਨਹੀਂ।
ਮੈਂ ਪਹਿਲਾਂ ਵੀ
ਚੱਲ ਬਹਿ ਜਾ
ਨੈਟ ਤੇ ਕੰਮ
ਪਹਿਲਾਂ ਵੀ ਇਹ ਗੱਲ ਕਹੀ ਆ।
ਹਾਂਜੀ।
ਅਸੀਂ ਜਾਗੋ ਤੋਂ ਆ ਰਹੇ ਹਾਂ ਕਿਉਂਕਿ ਜਾਗੋ ਦਾ ਜ਼ਿਆਦਾ ਪ੍ਰੋਗਰਾਮ ਨਹੀਂ ਦਿਖਾ ਸਕਦੇ ਕਿਉਂਕਿ ਉਹ 'ਚ ਗਾਣੇ ਗੁਣੇ ਵੱਜਦੇ ਹੁੰਦੇ ਆ ਅਸੀਂ ਪਾ ਨਹੀਂ ਸਕਦੇ ਏਦਾਂ ਜੀ ਅਹ YouTube ਤੇ ਤਾਂ ਕਰਕੇ ਹੈ ਨਾ। ਤਾਂ ਪਹਿਲਾਂ ਵੀ ਮੈਂ ਗੱਲ ਕਹੀ ਆ ਮੈਂ ਕਿਹਾ ਅਕਾਲੀ ਵੀ ਆ ਸਕਦੇ ਕਾਂਗਰਸ ਵੀ ਆ ਸਕਦੀ ਆ।
ਹਾਂ ਕਾਂਗਰਸ ਵੀ ਆ ਸਕਦੀ ਆ ਪਰ ਤਾਏ ਦੀ ਜਾਗੋ ਨਹੀਂ ਆ ਸਕਦੀ। ਠੀਕ ਆ ਬਹੁਤ ਸਵਾਦ ਬਹੁਤ ਵਧੀਆ ਗਿਆ ਸਵਾਦ ਕਰ ਦਿੱਤਾ।
ਹੈਂ? ਤੇਰੀ ਹੈ?
ਮੈਂ ਕਿਹਾ ਨਜ਼ਾਰਾ ਆ ਗਿਆ।
ਨਹੀਂ ਗੱਲ ਝੂਠੀ ਹੈ।
ਨਹੀਂ ਨਹੀਂ ਬੇ ਸੱਚੀ ਬਿਲਕੁਲ ਸੱਚੀ ਮੈਂ ਝੂਠ ਕਰ ਗਿਆ।